ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਜੀ ਸਾਰੇ? ਸੋ ਅੱਜ ਮੈਂ ਬਣਾਉਣ ਜਾ ਰਹੀ ਹਾਂ ਚਾਂਪ। ਆਪਾਂ ਫਰੀਜ਼ਰ ਚੋਂ ਚਾਂਪ ਕੱਢ ਲੈਂਦੇ ਹਾਂ। ਸੋ ਦੇਖੋ ਜੀ, ਸੋ ਦੇਖੋ ਜੀ, ਇੱਕ ਕੇ ਜੀ ਦਾ ਮੈਂ ਪੈਕਟ ਲੈ ਕੇ ਆਈ ਸੀ ਚਾਂਪ ਦਾ, ਤੇ ਮੈਂ ਹੁਣ ਇਸ ਨੂੰ ਬਣਾ ਕੇ ਤੁਹਾਨੂੰ ਦਿਖਾਵਾਂਗੀ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਗਰਮ ਪਾਣੀ, ਤੇ ਗਰਮ ਪਾਣੀ ਦੇ ਵਿੱਚ ਆਪਾਂ ਇਹਨੂੰ ਡਿਪ ਕਰਾਂਗੇ। ਪਹਿਲਾਂ ਮੈਂ ਪੈਕਟ ਨੂੰ ਖੋਲ੍ਹ ਲੈਂਦੀ ਹਾਂ। ਸੋ ਦੇਖੋ, ਇਸ ਤਰ੍ਹਾਂ ਹੁੰਦੀ ਆ, ਇਹਦੇ ਵਿੱਚ ਸਟਿਕ ਹੁੰਦੀ ਹੈ, ਤੇ ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਡਿਪ ਕਰਾਂਗੇ ਦਸ ਮਿੰਟ ਲਈ। ਸੋ ਇਹ ਬਹੁਤ ਹੀ ਟੇਸਟੀ ਬਣਦੀ ਹੈ, ਤੇ ਤੁਸੀਂ ਮਾਰਕੀਟ ਤੋਂ ਲੈ ਕੇ ਆਉਂਦੇ ਹੋ ਤਾਂ ਇਹ ਪਰ ਪਲੇਟ ਤੁਹਾਨੂੰ ਮਿਲੇਗੀ ਡੇਢ ਸੌ ਰੁਪਇਆ, ਤੇ ਇਸ ਤਰ੍ਹਾਂ ਆਪਾਂ ਇਹ ਇੱਕ ਸੌ ਵੀਹ ਰੁਪਏ ਦਾ ਪੈਕਟ ਆਇਆ ਆ, ਤੇ ਇਹਦੇ ਵਿੱਚ ਆਪਣੀਆਂ ਚਾਰ ਪਲੇਟਾਂ ਬਣ ਜਾਂਦੀਆਂ। ਤਾਂ ਤੁਸੀਂ ਘਰ ਦੇ ਵਿੱਚ ਹੀ ਬਣਾਇਆ ਕਰੋ, ਬਹੁਤ ਹੀ ਟੇਸਟੀ ਬਣਦੀ ਹੈ ਔਰ ਸਾਨੂੰ ਪਤਾ ਹੁੰਦਾ ਘਰ 'ਚ ਅਸੀਂ ਕਿਵੇਂ ਬਣਾਉਂਦੇ ਹਾਂ। ਸੋ ਬਣੇ ਰਹੋ ਤੁਸੀਂ ਮੇਰੇ ਨਾਲ। ਸੋ ਇੱਧਰ ਪਾਣੀ ਗਰਮ ਹੈ, ਤੇ ਪਾਣੀ ਗਰਮ ਲੈ ਲਿਆ, ਤੇ ਇਹਦੇ ਵਿੱਚ ਅਸੀਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ ਤੇ ਥੋੜ੍ਹੀ ਦੇਰ ਲਈ ਵਿੱਚ ਹੀ ਰਹਿਣ ਦਾਂਗੇ। ਸੋ ਮੈਂ ਹਾਫ ਬਣਾਵਾਂਗੀ, ਫੁੱਲ ਨਹੀਂ ਬਣਾਵਾਂਗੀ, ਹਾਫ ਪੈਕਟ ਹੀ ਬਣਾਉਂਗੀ। ਦੇਖੋ, ਫਰੀਜ਼ਰ ਚੋਂ ਕੱਢੀਆਂ ਤੇ ਇਸ ਕਰਕੇ ਚਿਪਕੀਆਂ ਹੋਈਆਂ, ਆਈਸ ਬਣੀ ਹੋਈ ਹੈ ਇਹਦੀ। ਸੋ ਗਾਇਜ਼ ਦੇਖੋ, ਮੈਂ ਵੈਜ ਲਈ ਹੈ ਚਾਂਪ, ਤੁਸੀਂ ਅਗਰ ਨੋਨ ਵੈਜ ਖਾਂਦੇ ਹੋ ਤਾਂ ਨੋਨ ਵੈਜ ਵੀ ਲੈ ਸਕਦੇ ਹੋ। ਸੋ ਦੇਖੋ, ਸਾਡੀ ਚਾਂਪ ਹੋ ਰਹੀ ਹੈ, ਤੇ ਹੁਣ ਮੈਂ ਇਹਦੇ ਚੋਂ ਸਟਿੱਕਾਂ ਕੱਢੂੰਗੀ ਤੇ ਤੁਹਾਨੂੰ ਦਿਖਾਉਂਗੀ ਕਿਵੇਂ ਪੀਸਿਸ ਕੱਟਣੇ ਇਹਦੇ। ਸੋ ਗਾਇਜ਼, ਇਸ ਤਰ੍ਹਾਂ ਤੁਸੀਂ ਹੁਣ ਇਹਨਾਂ ਨੂੰ ਸਟਿੱਕਾਂ ਚੋਂ ਕੱਢ ਲਓ। ਦੇਖੋ, ਤੇ ਪਾਣੀ ਇਹਦਾ ਨਿਚੋੜ ਦਿਓ। ਇਸ ਤਰ੍ਹਾਂ ਆਪਾਂ ਸਾਰੀਆਂ ਚਾਂਪ ਨੂੰ ਕੱਢ ਲੈਂਦੇ ਹਾਂ ਸਟਿੱਕਾਂ ਚੋਂ। ਸੋ ਹੁਣ ਮੈਂ ਇਹਨਾਂ ਨੂੰ ਕੱਟ ਲੈਂਦੀ ਹਾਂ। ਸੋ ਇਸ ਤਰ੍ਹਾਂ ਤੁਸੀਂ ਕੱਟਣਾ ਹੈ ਛੋਟੇ ਛੋਟੇ ਪੀਸਿਸ ਵਿੱਚ।
ਸੋ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਤੁਸੀਂ ਕੱਟ ਲਓ ਤੇ ਕੱਟ ਕੇ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਸੋ ਡੀਪ ਫਰਾਈ ਕਰਨਾ ਆ, ਤੇ ਚਲੋ ਤੁਸੀਂ ਬਣੇ ਰਹੋ ਮੇਰੇ ਨਾਲ, ਤਦ ਤੱਕ ਮੈਂ ਕੱਟ ਲਾਂ। ਸੋ ਗਾਇਸ ਦੇਖੋ, ਸਾਰੀ ਚਾਂਪ ਮੈਂ ਕੱਟ ਲਈ, ਤਾਂ ਹੁਣ ਇਹਨੂੰ ਫਰਾਈ ਕਰਦੀ ਹਾਂ। ਉਧਰ ਆਇਲ ਵੀ ਗਰਮ ਹੋ ਚੁੱਕਾ, ਤਾਂ ਚਲੋ ਫਰਾਈ ਕਰਦੇ ਹਾਂ। ਸੋ ਗਾਇਸ ਦੇਖੋ, ਇਹਨਾਂ ਨੂੰ ਆਪਾਂ ਬਰਾਊਨ ਕਰਨਾ ਆ ਤੇ ਫਿਰ ਕੱਢਣਾ ਆ। ਸੋ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਦੇਖੋ ਜੀ, ਚਾਂਪ ਬਰਾਊਨ ਹੋ ਚੁੱਕੀ ਹੈ, ਤਾਂ ਹੁਣ ਇਸ ਨੂੰ ਕੱਢ ਲੈਂਦੇ ਆ। ਸੋ ਦੇਖੋ ਜੀ, ਸਾਰੀ ਚਾਂਪ ਫਰਾਈ ਹੋ ਗਈ ਹੈ, ਤਾਂ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮੈਰੀਨੇਟ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ, ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਕੀ ਕੀ ਪਾਉਣਾ ਹੈ ਉਹਦੇ ਵਿੱਚ। ਸੋ ਗਾਇਸ, ਸਭ ਤੋਂ ਪਹਿਲਾਂ ਪਾਵਾਂਗੇ ਦਹੀਂ, ਉਸ ਤੋਂ ਬਾਅਦ ਹਰੀ ਚਟਨੀ ਧਨੀਏ ਦੀ ਮੈਂ ਘਰੇ ਬਣਾਈ ਹੋਈ ਆ, ਤੇ ਨੈਕਸਟ ਇਹਦੇ ਵਿੱਚ ਪਾਵਾਂਗੇ ਨਮਕ, ਗਰਮ ਮਸਾਲਾ, ਮਿਰਚ ਪੀਸੀ ਹੋਈ, ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ ਜੀ, ਪਾ ਦਾਂਗੇ ਹਿੰਗ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲੈਂਦੇ ਆ ਤੇ ਮਿਕਸ ਕਰਕੇ ਆਪਾਂ ਇਹਨੂੰ ਇੱਕ ਘੰਟੇ ਲਈ ਰੈਸਟ ਦੇਵਾਂਗੇ। ਤੇ ਸੋ ਇਸ ਨੂੰ ਤੁਸੀਂ ਇੱਕ ਘੰਟਾ ਇਸੇ ਤਰ੍ਹਾਂ ਰੱਖਿਆ ਰਹਿਣ ਦਿਓ, ਤਦ ਤੱਕ ਮੈਂ ਸਬਜ਼ੀਆਂ ਕੱਟ ਲੈਂਦੀ ਹਾਂ, ਤੇ ਤੁਸੀਂ ਮੇਰੇ ਨਾਲ ਬਣੇ ਰਹੋ। ਸਬਜ਼ੀ 'ਚ ਕੁਛ ਨਹੀਂ ਲੈਣਾ ਆਪਾਂ, ਸਿਰਫ ਸ਼ਿਮਲਾ ਮਿਰਚ ਔਰ ਪਿਆਜ਼ ਹੀ ਲੈਣੇ ਆ। ਤੇ ਤੁਸੀਂ ਮੇਰੇ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਮਿਲਦੇ ਹਾਂ ਇੱਕ ਘੰਟੇ ਬਾਅਦ। ਸੋ ਇਸ ਨੂੰ ਢੱਕ ਕੇ ਆਪਾਂ ਰੱਖ ਦਿੰਦੇ ਹਾਂ। ਚਾਂਪ ਨੂੰ ਵੀ ਇੱਕ ਘੰਟਾ ਹੋ ਗਿਆ, ਦੇਖੋ ਹੋ ਗਈਆਂ ਨੇ। ਤੇ ਚਲੋ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਗਾਇਜ਼, ਰਿਫਾਈਨਡ ਆਇਲ ਗਰਮ ਹੋ ਚੁੱਕਿਆ, ਤੇ ਇਹਦੇ ਵਿੱਚ ਪਹਿਲਾਂ ਪਾਵਾਂਗੀ ਮੈਂ ਲਸਣ ਔਰ ਅਦਰਕ ਦਾ ਪੇਸਟ। ਤੇ ਸਭ ਤੋਂ ਪਹਿਲਾਂ ਲਸਣ ਅਦਰਕ ਦਾ ਪੇਸਟ ਹੀ ਪਾਉਣਾ ਹੈ, ਕਿਉਂਕਿ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ ਚਾਂਪ ਦੇ ਵਿੱਚ। ਸੋ ਇਸ ਨੂੰ ਬਰਾਊਨ ਕਰ ਲਓ ਤੁਸੀਂ, ਗੋਲਡਨ ਬਰਾਊਨ। ਬਰਾਊਨ ਹੋ ਚੁੱਕਿਆ ਲਸਣ ਅਦਰਕ ਦਾ ਪੇਸਟ, ਤਾਂ ਹੁਣ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ ਔਰ ਪਿਆਜ਼, ਜੋ ਕਿ ਮੈਂ ਬਰੀਕ ਬਰੀਕ ਕੱਟੇ ਹੋਏ ਨੇ।
ਸੋ ਗਾਇਸ, ਜਦ ਤੱਕ ਸ਼ਿਮਲਾ ਮਿਰਚ ਔਰ ਪਿਆਜ਼ ਹੁੰਦੇ, ਤਦ ਤੱਕ ਆਪਾਂ ਥੋੜ੍ਹਾ ਬਣਾ ਲੈਂਦੇ ਬੈਟਰ। ਇੱਧਰ ਲਿਆ ਆਪਾਂ ਫੂਡ ਕਲਰ ਤੇ ਇੱਕ ਚਮਚ ਲਵਾਂਗੇ ਮੈਦੇ ਦੀ ਤੇ ਇਹਦੇ 'ਚ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ ਤੇ ਨਾਲੇ ਥਿਕਨੈਸ ਇਹਦੇ ਨਾਲ ਆ ਜਾਂਦੀ ਹੈ ਚਾਂਪ ਦੇ ਵਿੱਚ। ਸੋ ਆਪਸ਼ਨਲ ਆ, ਅਗਰ ਤੁਸੀਂ ਪਾਉਣਾ ਚਾਹੋ ਪਾ ਲਓ, ਨਹੀਂ ਚਾਹੁੰਦੇ ਤਾਂ ਨਹੀਂ, ਬਟ ਇਹਦੇ ਨਾਲ ਥੋੜ੍ਹਾ ਵਧੀਆ ਬਣ ਜਾਂਦੀ ਹੈ ਚਾਂਪ। ਅਤੇ ਜਿਵੇਂ ਦੀ ਬਾਹਰ ਤੁਸੀਂ ਹੋਟਲਾਂ 'ਚ ਰੇਹੜੀਆਂ 'ਤੇ ਖਾਧੀ ਆ, ਉਵੇਂ ਬਣੇਗੀ ਇਸ ਤਰ੍ਹਾਂ। ਸੋ ਇੱਕ ਚਮਚ ਦੇ ਨਾਲ ਕੁਛ ਨਹੀਂ ਹੁੰਦਾ ਮੈਦੇ ਦੀ। ਬਾਹਰ ਆਪਾਂ ਕੀ ਕੁਛ ਖਾਂਦੇ ਹਾਂ ਅਤੇ ਘਰ ਦੇ ਵਿੱਚ ਹੀ ਆਪਣਾ ਘਰ ਦਾ ਬਣਿਆ ਹੋਇਆ ਵਧੀਆ ਹੁੰਦਾ। ਸੋ ਦੇਖੋ, ਸ਼ਿਮਲਾ ਮਿਰਚ ਪਿਆਜ਼ ਹੋ ਚੁੱਕੇ ਆ ਅਤੇ ਜ਼ਿਆਦਾ ਨਹੀਂ ਇਹਨਾਂ ਨੂੰ ਕਰਨਾ, ਥੋੜ੍ਹੇ ਇਸੇ ਤਰ੍ਹਾਂ ਰੱਖਣਾ ਕੱਚੇ। ਅਤੇ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਨਮਕ। ਨਮਕ ਥੋੜ੍ਹਾ ਹੀ ਪਾਇਓ ਕਿਉਂਕਿ ਆਪਾਂ ਚਾਂਪ ਦੇ ਵਿੱਚ ਵੀ ਪਾਇਆ ਹੋਇਆ ਆ। ਅਤੇ ਗਰਮ ਮਸਾਲਾ ਪਾ ਦਿੰਦੇ ਹਾਂ ਅਤੇ ਵਿੱਚ ਪਾਉਂਗੀ ਸੋਇਆ ਸੌਸ। ਸੋ ਇੱਕ ਕਟੋਰੀ ਪਾਣੀ ਦੀ ਪਾ ਦਾਂਗੇ। ਇਹਦੇ ਵਿੱਚ ਇੱਕ ਚਮਚ ਮੈਦਾ ਔਰ ਫੂਡ ਕਲਰ ਪਾਇਆ ਹੋਇਆ ਆ, ਸੋ ਇਹਦੇ ਨਾਲ ਹੀ ਕਲਰ ਆਉਣਾ ਆ। ਅਤੇ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਚਾਂਪ। ਸੋ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਪਕਾ ਲਓ ਅਤੇ ਲਾਸਟ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਟਮੈਟੋ ਸੌਸ। ਅਤੇ ਇਹ ਦੇਖੋ, ਇਹ ਹੈ ਪੀਜ਼ਾ ਪਾਸਤਾ ਸੌਸ ਅਤੇ ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਏਗਾ। ਤੇ ਤੁਸੀਂ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਦੇਖੋਗੇ ਤਾਂ ਬਾਜ਼ਾਰ ਦੀ ਖਾਣਾ ਭੁੱਲ ਜਾਓਗੇ। ਸੋ ਮਿਰਚ ਵਗੈਰਾ ਇਸ ਲਈ ਨਹੀਂ ਪਾਈ ਕਿਉਂਕਿ ਚਾਂਪ ਦੇ ਵਿੱਚ ਪਹਿਲਾਂ ਹੀ ਆਪਾਂ ਪਾਈ ਹੋਈ ਸੀ ਮਿਰਚਾਂ, ਅਤੇ ਇਸ ਕਰਕੇ ਇਹਦੇ ਵਿੱਚ ਮਿਰਚ ਨਹੀਂ ਪਾਈ ਹੈਗੀ ਹੁਣ ਤੜਕੇ ਦੇ ਵਿੱਚ। ਸੋ ਹੁਣ ਇਹਦੇ 'ਚ ਪਾ ਦਿੰਦੀ ਹਾਂ ਟੋਮੈਟੋ ਸੌਸ ਥੋੜ੍ਹੀ ਜਿਹੀ, ਇੱਕ ਚਮਚ ਪਾ ਦਿੰਦੇ ਹਾਂ ਪੀਜ਼ਾ ਪਾਸਤਾ ਸੌਸ।
ਸੋ ਦੇਖੋ ਜੀ, ਚਾਂਪ ਸਾਡੀ ਬਣ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਹਰ ਹੋਟਲ 'ਚ ਰੇਹੜੀ ਤੇ ਸਾਰੇ ਐਵੇਂ ਹੀ ਬਣਾਉਂਦੇ ਆ ਤੇ ਕੋਈ ਅਲੱਗ ਤਰੀਕਾ ਨਹੀਂ ਹੁੰਦਾ ਉਹਨਾਂ ਦਾ, ਉਹ ਵੀ ਐਵੇਂ ਹੀ ਬਣਾਉਂਦੇ ਆ। ਸੋ ਦੇਖੋ, ਤੇ ਕਿਸ ਕਿਸ ਦੇ ਮੂੰਹ 'ਚ ਪਾਣੀ ਆ ਰਿਹਾ ਦੇਖ ਕੇ ਜਲਦੀ ਦੱਸੋ। ਜਿਸ ਨੇ ਵੀ ਖਾਣੀ ਆ, ਆ ਜਾਓ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਜ਼ਰੂਰ ਦੱਸਿਆ ਕਰੋ। ਤਾਂ ਗੈਸ ਨੂੰ ਬੰਦ ਕਰ ਦਿੰਦੇ ਆ। ਸੋ ਇਸ ਨੂੰ ਆਪਾਂ ਬਾਉਲ 'ਚ ਕੱਢ ਲੈਂਦੇ ਆ। ਗਾਇਸ, ਦੇਖੋ ਟੈਕਸਚਰ। ਸੋ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ। ਤੇ ਜਿਵੇਂ ਦੇਖਣ ਲਈ ਹੈ ਉਵੇਂ ਹੀ ਖਾਣੇ 'ਚ ਬਹੁਤ ਜ਼ਿਆਦਾ ਟੇਸਟੀ ਹੈ। ਸੋ ਦੇਖੋ, ਕਿਸ ਨੇ ਖਾਣਾ ਹੈ ਜਲਦੀ ਆ ਜਾਓ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਮੇਰੇ ਨਾਲ ਲਾਸਟ ਤੱਕ ਬਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you. Last ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.